ਕੇਤਾ ਵਿੱਚ ਲੱਗੇ ਟਰਾਂਸਫਾਰਮ ਦੀ ਰੰਜਿਸ਼ ਵਿੱਚ ਛੋਟੇ ਭਰਾ ਨੇ ਵੱਡੇ ਭਰਾ ਦੇ ਘਰ ਵਿੱਚ ਵੜ ਕੇ ਗੋਲੀਆਂ ਚਲਾ ਦਿੱਤੀਆਂ। ਮਾਮਲਾ ਬਟਾਲਾ ਦੇ ਪਿੰਡ ਯਾਦਪੁਰ ਦਾ ਹੈ ਜਿੱਥੇ ਕਿ ਇੱਕ ਭਰਾ ਨੇ ਆਪਣੇ ਹੀ ਭਰਾ ਦੇ ਘਰ ਅਣਪਛਾਤੇ ਵਿਅਕਤੀਆਂ ਨੂੰ ਨਾਲ ਲੈ ਕੇ ਗੋਲੀਆਂ ਚਲਾ ਦਿੱਤੀਆਂ। ਮਾਮਲੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਸ਼ਿਕਾਇਤ ਦੇ ਆਧਾਰ ਤੇ ਥਾਣਾ ਰੰਗੜ ਨੰਗਲ ਦੀ ਪੁਲਿਸ ਨੇ ਭਰਾ ਅਵਤਾਰ ਸਿੰਘ ਅਤੇ ਉਸਦੇ ਸਾਥੀਆਂ ਖਿਲਾਫ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਾਡੇ ਚਾਚਾ ਜੀ ਨੇ ਉਹ ਸਾਡੇ ਲਾਗੇ ਰਹਿੰਦੇ ਨੇ ਸਾਹਮਣੇ ਘਰ ਉਹਨਾਂ ਦਾ ਉਹ ਉਹਨਾਂ ਨੇ ਅਸੀਂ ਆਪਣਾ ਇਹ ਨਾ ਟਰਾਂਸਫਾਰਮ ਪਾਸ ਹੈ ਟਰਾਂਸਫਾਰਮ ਲਗਵਾ ਰਹੇ ਸੀਗੇ ਤੇ ਉਹਨਾਂ ਨੇ ਕਹਿੰਦੇ ਸੀ ਨਹੀਂ ਲਾਉਣਾ ਇਹ ਸਾਡੀ ਆਪ ਦੀ ਜ਼ਮੀਨ ਸਾਡਾ ਆਪ ਦਾ ਕਬਜ਼ਾ ਉਹਦੇ ਚ ਅਸੀਂ ਬਾਸਮਤੀ ਬੀਜੀ ਆ ਤੇ ਜਦੋਂ ਅਸੀਂ ਲਾਉਂਦੇ ਪਏ ਹਾਂ ਉਦੋਂ ਕੋਈ ਸ ਨੇ ਕੋਈ ਗੱਲ ਨਹੀਂ ਕੀਤੀ ਸਾਰੇ ਇੱਥੇ ਮੌਜੂਦ ਸਨ ਮੁੜ ਕੇ ਰਾਤ ਨੂੰ ਕੋਈ 12 ਤੋਂ 1 ਦੇ ਕਰੀਬ ਦੇ ਵਿੱਚ ਆੜ ਕੇ ਨਾਲ ਤਿੰਨ ਚਾਰ 5-7 ਮੁੰਡੇ ਲਏ ਨੇ ਤੇ ਸਾਡੇ ਇੱਥੇ ਹਮਲਾ ਕੀਤਾ ਗਿਆ ਜਾਨਲੇਵਾ ਹਮਲਾ ਕੀਤਾ ਗਿਆ ਸਾਡੇ ਦਰਵਾਜ਼ੇ ਪੰਨੇ ਗਏ ਨੇ ਕੱਚ ਪੰਨੇ ਗਏ ਮੇਨ ਕੇ ਦਰਵਾਜ਼ਾ ਤੋੜ ਕੇ ਅੰਦਰ ਵੜੇ ਨੇ ਅਡੀ ਨਕਦੀ ਚੋਰੀ ਕੀਤੀ ਗਈ ਹੈ ਸੋਨਾ ਚੋਰੀ ਕੀਤਾ ਗਿਆ ਤੇ ਸਾਨੂੰ ਮਾਰਨ ਦੀ ਉਹਨਾਂ ਦਾਤਰ ਮਾਰੇ ਨੇ ਇੱਕ ਉਹਨਾਂ ਕੋਲ ਪਿਸਤਲ ਮਜੂਦ ਸੀਗਾ ਉਹਨਾਂ ਫਾਇਰਿੰਗ ਵੀ ਕੀਤੀ ਆ ਅਜੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਚਾਹੁੰਦੇ ਆ ਕਿ ਆਪਣੀ ਕਾਰਵਾਈ ਕਰਨ ਪਲਾਨ ਕੀਤੀ ਗਈ ਆ ਐਸਐਚਓ ਸਾਹਿਬ ਆਏ ਸਨ ਸਾਰੀ ਪੁਲਿਸ ਆਈ ਆ ਉਹਨਾਂ ਦੇਖ ਕੇ ਤਬਦੀਸ਼ ਕਰਦੇ ਪਏ ਨੇ ਇੱਕ ਸਮਝ ਆਪਣਾ ਥਾਣਾ ਰੰਗਨਗੜ ਨੇ ਸਚੂ ਸਾਹਿਬ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਾਦਪੁਰ ਦੇ ਵਿੱਚ ਕੋਈ ਰਾਤ 1:30 ਵਜੇ ਦੇ ਕਰੀਬ ਆਪਣਾ 1:30 ਕਰੀਬ ਦੇ ਕਵੀਰ ਕਰੀਬ ਅਵਤਾਰ ਸਿੰਘ ਨੇ ਆਪਣੇ ਭਰਾ ਜਿਹੜਾ ਦਾ ਭਰਾ ਹੈ ਜਗਤਾਰ ਸਿੰਘ ਉਹਦੇ ਘਰ ਤੇ ਉਹਨੇ ਜਾ ਕੇ ਹਮਲਾ ਕੀਤਾ ਤੇ ਫਾਇਰਿੰਗ ਕੀਤੀ ਹੈ। ਉਹਦੇ ਸਬੰਧ ਵਿੱਚ ਐਸਐਚਓ ਗਗਨਦੀਪ ਐਸਐਚਓ ਰੰਗਨਗੜ ਨੇ ਬੜੀ ਮਿਹਨਤ ਕੀਤੀ ਹੈ ਤੇ ਇਹ ਉੱਥੇ ਮੌਕੇ ਤੇ ਪਹੁੰਚਿਆ ਮੋਕੇ ਮੋਕੇ ਤੇ ਪਹੁੰਚ ਕੇ ਸਰ ਜਾਇਜਾ ਲਿਆ ਤੇ ਜਿਹੜਾ ਆਪਣਾ ਹੈਗਾ ਜੀ ਜਗਤਾਰ ਸਿੰਘ ਉਹਦੇ ਬਿਆਨ ਤੇ ਅਸੀਂ ਜਿਹੜਾ ਮਕਦਮਾ ਨੰਬਰ 71 ਅੰਡਰ ਸੈਕਸ਼ਨ 352 324 2 125 2527 ਬੀਐਨਐਸ 2527 ਚਲਦਾ 58 ਆਰਮ ਐਕਟ ਇਹਦੇ ਆਧਾਰ ਤੇ ਅਸੀਂ ਜਿਹੜਾ ਪਰਚਾ ਦਰਜ ਕਰ ਲਿਆ ਜੀ ਤੇ ਉਹਦੇ ਵਿੱਚ ਇੱਕ ਸੀਸੀਟੀ ਸਾਨੂੰ ਫੋਟੋਸ ਵੀ ਮਿਲ ਗਈਆਂ ਉਹਦੇ ਵਿੱਚ ਇੱਕ ਬੰਦਾ ਫਾਈਰ ਵੀ ਦਿਖਾਈ ਦਿੰਦਾ ਕਰ ਸਿੱਧਾ ਕਰ ਰਿਹਾ ਉਹਦੇ ਸਬੰਧ ਵਿੱਚ ਜਿਹੜਾ ਮੁਕੱਦਮਾ ਦਰਜ ਕੀਤਾ ਤੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਆ ਜਿਹਦੇ ਵਿੱਚ ਅਸੀਂ ਜਿਹੜਾ ਅਵਤਾਰ ਸਿੰਘ ਨੇ ਮੇਨ ਦੋਸ਼ੀ ਜਿਹੜਾ ਆਪਣੇ ਟਰੈਕਟਰ ਤੇ ਦੋ ਤਿੰਨ ਬੰਦਿਆਂ ਨੂੰ ਹੋਰ ਨਾਲ ਲੈ ਕੇ ਗਿਆ ਸੀ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲ ਅਸੀਂ ਟਰੈਕਟਰ ਵੀ ਬਰਾਮਦ ਕਰ ਲਿਆ ਤੇ ਉਹਦੇ ਕੋਲ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਦੇ ਨਾਲ ਹੋਰ ਕਿਹੜੇ ਬੰਦੇ ਸਨ ਤੇ ਉਹ ਤੁਹਾਨੂੰ ਕਹਨ ਪੁਲਿਸ ਮਾਨਡ ਲੈ ਕੇ ਉਹਦੇ ਸਬੰਧੀ ਅਸੀਂ ਕੋਸ਼ਿਸ਼ ਕਰਾਂਗੇ ਅਤੇ ਜੋ ਸਫਾ ਮਿਲਤੇ ਐਵਿਡੈਂਸ ਆਏਗੀ ਉਸ ਅਨਸਾਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫਰ ਇਨਵੈਸਟੀਗੇਸ਼ਨ ਦਾ ਮੈਟਰ ਹੈ ਅਸੀਂ ਇਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਵਿੱਚ ਅਸੀਂ ਮੇਨ ਪੰਜ ਬੰਦੇ ਤੇ ਮਾਮਲਾ ਦਰਜ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਹਾਲੇ ਚੱਲਦੀ ਹੈ।